ਇਹ ਸਾਡੇ ਜਿਹੜੇ ਹੈਗੇ ਆ, ਕੀ ਨਾਮ ਹੈ, ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਜਿਹੜਾ ਹੈਗਾ, ਉਹਦੇ ਤਹਿਤ ਅਸੀਂ ਇੱਥੇ ਆਏ ਹਾਂ, ਜਿੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ। ਨਾਲ SHO Bagha ਪੁਰਾਣਾ ਵੀ ਹੈ ਤੇ ਉਹਨਾਂ ਦੀ ਟੀਮ ਆਈ ਹੈ। ਅਸੀਂ ਤੇ ਚੈੱਕ ਕੀਤਾ ਗਿਆ ਤੇ ਇੱਥੇ ਬ੍ਰਾਂਡਿੰਗ ਕੀ ਸਿਫਤੀ ਕੰਪਨੀ ਦਾ ਕੀ ਜਿਹੜਾ ਉਹ ਨਕਲੀ ਤਿਆਰ ਕਰਕੇ ਵੇਚਿਆ ਜਾ ਰਿਹਾ ਸੀਗਾ, ਜਿਹਦੇ ਤਹਿਤ ਉਹ ਡਾਲਡਾ ਪਲੱਸ ਰਿਫਾਈਨਡ, ਉਹਨਾਂ ਦੇ ਦੱਸਣ ਦੇ ਮੁਤਾਬਕ, ਕੀ ਨਾਮ ਹੈ, ਉਹਦੇ 'ਚ ਕੈਮੀਕਲ ਕੋਈ ਰਲਾਉਂਦੇ ਸੀ, ਜਿਹਦੇ ਤਹਿਤ ਉਹ ਤਿਆਰ ਕਰਦੇ ਸੀ ਤੇ ਉਹਨੂੰ ਪਿੰਡਾਂ 'ਚ ਵੇਚਦੇ।
ਸਰ, ਕਿਹੜੀ ਕਿਹੜੀ ਕੰਪਨੀ ਦਾ ਘਿਓ ਸੀ ਜਿਹੜਾ?
ਇਹ ਦੋ ਕੰਪਨੀਆਂ ਦੇ ਹਲੇ ਜ਼ਿਆਦਾਤਰ ਹੈਗੇ ਆ, ਇੱਕ ਰੁਦਰਾ ਤੇ ਇੱਕ ਸਿਫਤੀ ਜਿਹੜਾ ਹੈਗਾ ਉਹ ਘਿਓ ਵੇਚਦੇ ਆ।
ਸਰ, ਇਹ ਕਿੱਥੇ ਬਣ ਰਿਹਾ ਸੀਗਾ ਵੀ ਇਹ ਕਿਤੇ ਫੈਕਟਰੀ?
ਇਹ ਇੱਥੇ ਹੀ ਘਰੇ ਹੀ ਤਿਆਰ ਕਰਦੇ ਆ। ਇਹ ਕੀ ਕਰਦੇ ਆ ਕਿ ਡਾਲਡਾ ਤੇ ਰਿਫਾਈਨਡ ਜਿਹੜਾ ਹੈਗਾ, ਉਹਦੇ ਨਾਲ ਇੱਕ ਕੈਮੀਕਲ ਰਲਾ ਕੇ, ਇਹਨਾਂ ਦੇ ਦੱਸਣ ਦੇ ਮੁਤਾਬਕ ਉਹਦੇ ਤੋਂ ਤਿਆਰ ਕਰਦੇ ਆ।
ਸਰ,
ਸਰ, ਦਿਨ ਤਿਉਹਾਰ ਦਾ ਟਾਈਮ ਹੈ, ਇਸ ਤਰ੍ਹਾਂ ਦੀਆਂ ਜ਼ਹਿਰ ਆ ਜਿਹੜੀਆਂ ਬਣਾਈ ਜਾ ਰਹੀ ਹੈ, ਜਵਾਕ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।
ਬਿਲਕੁਲ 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 ਬਿਲਕੁਲ, ਇਹ ਤਾਂ ਹੈਗਾ ਹੀ ਹੈ ਜੀ, ਤਾਂ ਹੀ ਅਸੀਂ ਕਾਰਵਾਈ ਕੀਤੀ ਹੈ। ਇਹ ਬੰਦੇ ਵੀ ਮੇਰੇ ਖਿਆਲ ਪ੍ਰਵਾਸੀ ਹੈ, ਯੂਪੀ ਤੋਂ ਹੈਗੇ ਆ ਤੇ ਇੱਥੇ ਆ ਕੇ ਇਹ ਪਿੰਡਾਂ 'ਚ ਜਾ ਕੇ ਵੇਚਦੇ ਹੁੰਦੇ ਸੀਗੇ।
ਸਰ, ਹੁਣ ਸਿਹਤ ਵਿਭਾਗ ਦੀ ਟੀਮ ਵੀ ਪਹੁੰਚੀ।
ਉਹ ਟੀਮ ਆ ਗਈ, ਉਹ ਸੈਂਪਲ ਲੈ ਰਹੀ ਹੈ ਤੇ ਉਹ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਵੇਗੀ ਤੇ ਕਾਰਵਾਈ ਜੋ ਵੀ ਹੋਏਗੀ ਕਾਨੂੰਨੀ, ਉਹ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕ ਪੈਕਟ ਹੈ ਜਿਹੜੇ ਇਹ ਕਿੰਨੇ ਕੁ ਵਜ਼ਨ?
ਤਕਰੀਬਨ ਗਿਣਤੀ ਚੱਲ ਰਹੀ ਹੈ ਹਲੇ ਤੇ ਤਕਰੀਬਨ ਅਪਰੋਕਸੀਮੇਟਲੀ 200 ਪੈਕੇਟ ਦੇ ਕਰੀਬ ਜਿਹੜੇ ਡੱਬੇ ਆ 1-1 ਲੀਟਰ ਦੇ ਉਹ ਹੈਗੇ ਆ।